ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਮਹਾਰਾਜ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹਿਰਦਾ ਇੰਨਾ ਸ਼ਾਂਤ ਹੈ ਤਾਂ ਤਪਦੀਆਂ ਤਵੀਆਂ ਨੂੰ ਅਤੇ ਰੇਤਾ ਨੂੰ ਠਾਰ ਦਿੱਤਾ। ਸੋ ਉਸੇ ਹੀ ਤਰ੍ਹਾਂ ਅੱਜ ਵੀ ਗੁਰੂ ਪਾਤਸ਼ਾਹ ਜੀ ਸੰਗਤ ਦੇ ਤਪਦੇ ਹਿਰਦੇ ਨੂੰ, ਦੁਖੀਆਂ ਦੇ ਦਰਦ ਦੁੱਖ ਦੂਰ ਕਰਦੇ ਨੇ। ਸੋ ਅੱਜ ਇਹੋ ਜਿਹੀ ਇੱਕ ਮਿਸਾਲ ਅਤੇ ਇੱਕ ਗੁਰੂ ਦਾ ਆਪਣੇ ਭਗਤ ਦੇ ਪਿਆਰੇ ਦੇ ਸੰਬੰਧ ਦੇ ਵਿੱਚ ਪ੍ਰੇਮ ਪਿਆਰ ਨੂੰ ਦਿਖਾਉਣ ਜਾ ਰਹੇ ਹਾਂ। ਸੋ ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਮਾਲੜੀ ਸਾਹਿਬ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਭਗਤਾਂ ਦੇ ਨਾਲ ਕਿੰਨਾ ਪਿਆਰ ਅਤੇ ਪ੍ਰੇਮ ਰੱਖਦੇ ਹਨ। ਸੋ ਅੱਜ ਇੱਕ ਬਹੁਤ ਵੱਡੀ ਆਪਾਂ ਤੁਹਾਨੂੰ ਮਿਸਾਲ ਦੇਣ ਜਾ ਰਹੇ ਹਾਂ। ਸੋ ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰੀਏ ਅਤੇ ਆਪਾਂ ਗੁਰੂ ਘਰ ਦੇ ਇਤਿਹਾਸ ਦੇ ਨਾਲੋਂ ਜਾਣੂ ਹੋਈਏ, ਗੁਰੂ ਘਰ ਦੇ ਇਤਿਹਾਸ ਨਾਲੋਂ ਜਾਣੂ ਹੋਈਏ। ਸੋ ਬਾਬਾ ਮੱਲ ਜੀ ਅਤੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਕੀ ਸੰਬੰਧ ਸੀਗਾ, ਸੋ ਤੁਹਾਨੂੰ ਉਸ ਬਾਰੇ ਆਪਾਂ ਜਾਣੂ ਕਰਵਾਵਾਂਗੇ।
ਬਾਬਾ ਮੱਲ ਜੀ ਜੋੜੇ ਬਣਾਉਣ ਦਾ ਕੰਮ ਕਰਦੇ ਸਨ ਅਤੇ ਜੋੜੇ ਬਣਾਉਣ ਦੇ ਨਾਲ-ਨਾਲ ਛਿੰਝਾਂ ਦੇ ਵਿੱਚ ਜਾ ਕੇ ਘੁਲਣ ਵਾਸਤੇ ਵੀ ਜਾਂਦੇ ਸਨ। ਇੱਕ ਵਾਰ ਬਾਬਾ ਮੱਲ ਜੀ ਕੁਸ਼ਤੀ ਕਰਨ ਵਾਸਤੇ ਸ੍ਰੀ ਤਰਨਤਾਰਨ ਸਾਹਿਬ ਆਏ। ਇੱਥੇ ਬਾਬਾ ਮੱਲ ਜੀ ਨੂੰ ਗੁਰੂ ਅਰਜਨ ਦੇਵ ਜੀ ਦੇ ਪਹਿਲੀ ਵਾਰ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅਤੇ ਗੁਰੂ ਸਾਹਿਬ ਜੀ ਨੇ ਬਾਬਾ ਮੱਲ ਜੀ ਨੂੰ ਇਹ ਵਰ ਵੀ ਦਿੱਤਾ ਕਿ ਭਾਈ ਮੱਲਿਆ, ਤੂੰ ਜਿੱਥੇ ਵੀ ਜਾਵੇਂਗਾ, ਜਿੱਤ ਕੇ ਹੀ ਆਵੇਂਗਾ, ਜਿੱਤ ਤੇਰੀ ਹੀ ਹੋਵੇਗੀ। ਬਾਬਾ ਮੱਲਾ ਜੀ ਨੇ ਬਹੁਤ ਕੁਸ਼ਤੀਆਂ ਵਿੱਚ ਹਿੱਸਾ ਲਿਆ ਤੇ ਜਿੱਤ ਕੇ ਵੀ ਆਉਂਦੇ ਰਹੇ। ਸਮਾਂ ਆਪਣੀ ਚਾਲੇ ਚੱਲਿਆ ਤੇ ਬਾਬਾ ਮੱਲ ਜੀ ਦੇ ਅੰਗ ਪੈਰ ਖੜਨੇ ਸ਼ੁਰੂ ਹੋ ਗਏ। ਹੁਣ ਉਹ ਕਿਤੇ ਵੀ ਚੱਲ ਫਿਰ ਨਹੀਂ ਸਕਦੇ ਸਨ ਤੇ ਘਰੇ ਬੈਠ ਕੇ ਹੀ ਬਸ ਜੋੜੇ ਹੀ ਬਣਾਉਣ ਦਾ ਕੰਮ ਕਰਦੇ ਸਨ ਤੇ ਮਨ ਹੀ ਮਨ ਰੱਬ ਰੱਬ ਕਰਦੇ। ਉਹਨਾਂ ਨੇ ਬੜੀ ਸ਼ਰਧਾ ਨਾਲ ਇੱਕ ਬਹੁਤ ਹੀ ਸੁੰਦਰ ਜੋੜਾ ਗੁਰੂ ਅਰਜਨ ਪਾਤਸ਼ਾਹ ਜੀ ਵਾਸਤੇ ਤਿਆਰ ਕੀਤਾ ਤੇ ਗੁਰੂ ਸਾਹਿਬ ਜੀ ਨੂੰ ਰੋਜ਼ਾਨਾ ਯਾਦ ਕਰਦੇ ਰਹਿੰਦੇ। ਕੁਝ ਸਮਾਂ ਪਾ ਕੇ ਪੰਜਵੇਂ ਪਾਤਸ਼ਾਹ ਜੀ ਦੀ ਸ਼ਾਦੀ ਦਾ ਸਮਾਂ ਆਇਆ। ਗੁਰੂ ਅਰਜਨ ਦੇਵ ਜੀ ਦੇ ਨਾਨਕੇ ਪਰਿਵਾਰ ਗੁਰੂ ਜੀ ਵਾਸਤੇ ਬਹੁਤ ਸੁੰਦਰ ਜੋੜਾ ਜਾਮਾ ਲੈ ਕੇ ਆਏ, ਪਰ ਗੁਰੂ ਜੀ ਨੇ ਕਿਹਾ ਕਿ ਭਾਈ, ਅਸੀਂ ਤੁਹਾਡੇ ਲਿਆਂਦੇ ਹੋਏ ਜੋੜੇ ਜਾਮੇ ਵਿੱਚੋਂ ਕੇਵਲ ਬਸਤਰ ਹੀ ਪਾ ਸਕਦੇ ਹਾਂ, ਜੋੜੇ ਅਸੀਂ ਨਹੀਂ ਪਾ ਸਕਦੇ। ਕਾਰਨ ਪੁੱਛਣ ਤੇ ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ ਕਿ ਕੋਈ ਸਾਡਾ ਪਿਆਰਾ ਸਾਡੇ ਲਈ ਜੋੜੇ ਬਣਾ ਕੇ ਸਾਨੂੰ ਉਡੀਕ ਰਿਹਾ ਹੈ। ਬਸਤਰ ਪਹਿਨ ਕੇ ਬਰਾਤ ਤੁਰ ਪੈਂਦੀ ਹੈ। ਤਰਨ ਤਾਰਨ ਸਾਹਿਬ ਤੋਂ ਬਰਾਤ ਲੈ ਕੇ ਗੁਰੂ ਸਾਹਿਬ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਹੁੰਦਿਆਂ ਹੋਇਆਂ ਨਕੋਦਰ ਵੱਲ ਨੂੰ ਚਾਲੇ ਪਾਏ। ਗੁਰੂ ਜੀ ਨੇ ਬਰਾਤ ਲੈ ਕੇ ਮਾਊ ਸਾਹਿਬ ਮਾਤਾ ਗੰਗਾ ਜੀ ਨੂੰ ਵਿਆਹੁਣ ਜਾਣਾ ਸੀ।
ਇਸ ਬਰਾਤ ਵਿੱਚ ਗੁਰੂ ਸਾਹਿਬ ਜੀ ਨਾਲ ਭਾਈ ਗੁਰਦਾਸ ਜੀ, ਸਾਈਂ ਮੀਆਂ ਮੀਰ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਸਾਲੋ ਜੀ, ਬਾਬਾ ਸੰਗ ਜੀ ਅਤੇ ਹੋਰ ਵੀ ਗੁਰੂ ਜੀ ਨਾਲ ਪਿਆਰ ਕਰਨ ਵਾਲੀਆਂ ਰੱਬੀ ਰੂਹਾਂ ਇਸ ਬਰਾਤ ਵਿੱਚ ਘੋੜੇ, ਹਾਥੀਆਂ ਤੇ ਬਹੁਤ ਹੀ ਸੁੰਦਰ ਪੁਸ਼ਾਕੇ ਪਾ ਕੇ ਜਾ ਰਹੀਆਂ ਸਨ। ਗੁਰੂ ਅਰਜਨ ਦੇਵ ਜੀ ਮਹਾਰਾਜ ਬਿਨਾਂ ਜੋੜੇ ਤੋਂ ਬਰਾਤ ਲੈ ਕੇ ਮਾਊ ਸਾਹਿਬ ਵੱਲ ਜਾ ਰਹੇ ਸਨ। ਬਰਾਤ ਤਰਨਤਾਰਨ ਸਾਹਿਬ ਤੋਂ ਗੋਇੰਦਵਾਲ ਸਾਹਿਬ, ਸੁਲਤਾਨਪੁਰ ਲੋਧੀ ਤੋਂ ਬਾਬਾ ਮੱਲ ਜੀ ਦੇ ਪਿੰਡ ਉਚੇਚੇ ਤੌਰ ਤੇ ਪਹੁੰਚੇ। ਜਦ ਬਾਬਾ ਮੱਲ ਜੀ ਦੇ ਘਰ ਦੇ ਬੂਹੇ ਅੱਗੇ ਆਏ ਤੇ ਇੱਕ ਸੇਵਕ ਨੇ ਬਾਬਾ ਮੱਲ ਜੀ ਨੂੰ ਦਰਵਾਜ਼ਾ ਖੜਕਾਉਣ ਤੇ ਬਾਬਾ ਮੱਲ ਜੀ ਨੂੰ ਆਵਾਜ਼ ਦੇਣ ਦੇ ਲਈ ਗੁਰੂ ਸਾਹਿਬ ਤੋਂ ਆਗਿਆ ਲਈ, ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਨਾ ਭਾਈ, ਅੱਜ ਅਸੀਂ ਬਾਬਾ ਮੱਲ ਜੀ ਨੂੰ ਆਪ ਆਵਾਜ਼ ਦਿਆਂਗੇ। ਬਾਬਾ ਮੱਲ ਜੀ ਉਸ ਸਮੇਂ ਇਸੇ ਦਰਖਤ ਦੇ ਹੇਠਾਂ ਜੋੜੇ ਬਣਾ ਰਹੇ ਸਨ। ਗੁਰੂ ਸਾਹਿਬ ਜੀ ਨੇ ਆਵਾਜ਼ ਮਾਰੀ, ਭਾਈ ਮੱਲਾ, ਘਰੇ ਓ? ਹਾਂ ਭਾਈ, ਘਰੇ ਆਂ। ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਜ ਉਸ ਦੇ ਘਰ ਗੁਰੂ ਪਾਤਸ਼ਾਹ ਜੀ ਆਪ ਚੱਲ ਕੇ ਆਏ ਹਨ। ਬਾਬਾ ਮੱਲਾ ਜੀ ਨੇ ਦੁਖਿਆਰੀ ਆਵਾਜ਼ ਵਿੱਚ ਕਿਹਾ ਕਿ ਭਾਈ, ਅੰਦਰ ਲੰਘ ਆਓ, ਮੇਰੇ ਦਰਦਾਂ ਬਹੁਤ ਹੁੰਦੀਆਂ ਹਨ, ਮੈਂ ਉੱਠ ਕੇ ਨਹੀਂ ਆ ਸਕਦਾ। ਗੁਰੂ ਸਾਹਿਬ ਜੀ ਨੇ ਬਾਬਾ ਮੱਲਾ ਜੀ ਦੇ ਕੋਲ ਆ ਕੇ ਕਿਹਾ ਕਿ ਭਾਈ ਮੱਲਾ, ਬੜਾ ਹੌਲੀ ਬੋਲਦਾ ਹੈ, ਕੀ ਗੱਲ ਹੈ, ਬੜਾ ਦੁਖੀ ਲੱਗ ਰਿਹਾ? ਬਾਬਾ ਮੱਲਾ ਜੀ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਮੇਰੇ ਸਾਰੇ ਸਰੀਰ ਵਿੱਚੋਂ ਦਰਦਾਂ ਬਹੁਤ ਨਿਕਲ ਰਹੀਆਂ ਹਨ, ਮੇਰੇ ਤੋਂ ਉੱਠ ਕੇ ਖੜ੍ਹਿਆ ਵੀ ਨਹੀਂ ਜਾਂਦਾ। ਗੁਰੂ ਸਾਹਿਬ ਜੀ ਨੇ ਕਿਹਾ ਕਿ ਭਾਈ ਮੱਲਾ, ਉੱਠ, ਬਰਾਤੇ ਜਾਣਾ ਤੂੰ ਸਾਡੇ ਨਾਲ। ਬਾਬਾ ਮੱਲਾ ਜੀ ਨੇ ਹੱਥ ਜੋੜ ਕੇ ਕਿਹਾ, ਗੁਰੂ ਪਾਤਸ਼ਾਹ ਜੀ, ਮੈਂ ਕਿੱਥੇ ਬਰਾਤੇ ਜਾ ਸਕਦਾ ਹਾਂ? ਮੇਰਾ ਤਾਂ ਅੰਗ ਅੰਗ ਦਰਦਾਂ ਨਾਲ ਜੁੜਿਆ ਪਿਆ ਹੈ, ਮੈਂ ਤਾਂ ਉੱਠ ਕੇ ਖੜੋ ਵੀ ਨਹੀਂ ਸਕਦਾ। ਮੈਂ ਤੁਹਾਡੇ ਲਈ ਇੱਕ ਜੋੜਾ ਬਣਾਇਆ ਹੈ, ਇਹ ਪਹਿਨ ਲਵੋ। ਜਦ ਗੁਰੂ ਸਾਹਿਬ ਜੀ ਨੇ ਬਾਬਾ ਮੱਲ ਜੀ ਦੀਆਂ ਦਰਦਾਂ ਬਾਰੇ ਵਾਰ-ਵਾਰ ਸੁਣਿਆ ਤਾਂ ਗੁਰੂ ਜੀ ਨੇ ਕਿਹਾ, ਭਾਈ ਮੱਲਾ ਜੀ, ਹਿੰਮਤ ਕਰੋ, ਇਹ ਜੋੜਾ ਤੁਸੀਂ ਆਪ ਉੱਠ ਕੇ ਸਾਨੂੰ ਪਵਾਓ। ਭਾਈ ਮੱਲਾ ਨੇ ਕਿਹਾ, ਗੁਰੂ ਸਾਹਿਬ ਜੀ, ਮੈਂ ਤਾਂ ਉੱਠ ਕੇ ਖੜੋ ਨਹੀਂ ਸਕਦਾ, ਤੁਸੀਂ ਆਪ ਇਹ ਜੋੜਾ ਪਹਿਨ ਲਵੋ। ਤਾਂ ਗੁਰੂ ਸਾਹਿਬ ਜੀ ਨੇ ਫਿਰ ਕਿਹਾ, ਨਹੀਂ ਭਾਈ ਮੱਲ ਜੀ, ਹਿੰਮਤ ਕਰੋ, ਉੱਠੋ, ਅਸੀਂ ਅੱਜ ਤੁਹਾਡੇ ਹੱਥੋਂ ਇਹ ਜੋੜਾ ਪਹਿਨ ਕੇ ਤੇ ਤੁਹਾਨੂੰ ਨਾਲ ਲੈ ਕੇ ਬਰਾਤੇ ਜਾਣਾ ਹੈ। ਤਾਂ ਬਾਬਾ ਮੱਲ ਜੀ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਉੱਠਣ ਦੀ ਕੋਸ਼ਿਸ਼ ਕਰਦੇ ਹੋਏ ਹੌਲੀ ਹੌਲੀ ਗੁਰੂ ਸਾਹਿਬ ਜੀ ਦੇ ਸਾਹਮਣੇ ਉੱਠ ਕੇ ਖੜੋ ਗਏ। ਬਹੁਤ ਹੈਰਾਨ ਹੋਏ, ਸਾਰੇ ਸਰੀਰ ਦੀਆਂ ਦਰਦਾਂ ਵੀ ਚਲੀਆਂ ਗਈਆਂ ਤੇ ਸਰੀਰ ਪਹਿਲਾਂ ਵਰਗਾ ਨੌ ਬਰ ਨੌ ਹੋ ਗਿਆ। ਫਿਰ ਬਾਬਾ ਮੱਲ ਜੀ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਹੱਥੀਂ ਜੋੜਾ ਪਹਿਨਾਇਆ। ਗੁਰੂ ਸਾਹਿਬ ਜੀ ਨੇ ਪ੍ਰਸੰਨ ਹੁੰਦਿਆਂ ਕਿਹਾ ਕਿ ਭਾਈ ਮੱਲ ਜੀ, ਮੰਗੋ, ਅੱਜ ਤੁਹਾਨੂੰ ਕੀ ਚਾਹੀਦਾ ਹੈ, ਮੰਗੋ ਜੋ ਮੰਗਣਾ ਹੈ। ਤਾਂ ਬਾਬਾ ਮੱਲ ਜੀ ਨੇ ਇੱਥੇ ਗੁਰੂ ਸਾਹਿਬ ਜੀ ਤੋਂ ਹੱਥ ਜੋੜ ਕੇ ਆਪਣੀ ਦੇਹ ਅਰੋਗਤਾ ਦੀ ਦਾਤ ਮੰਗੀ।
ਗੁਰੂ ਅਰਜਨ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਭਾਈ ਮੱਲਿਆ, ਤੇਰੇ ਇਸ ਸਥਾਨ ਤੇ ਜੋ ਵੀ ਕੋਈ ਸ਼ਰਧਾ ਦੇ ਨਾਲ ਸੱਤ ਚੌਂਕੀਆਂ ਭਰੇਗਾ, ਉਸ ਨੂੰ ਇੱਥੋਂ ਤੰਦਰੁਸਤੀ ਦੀ ਦਾਤ ਮਿਲੇਗੀ। ਤੇਰੇ ਘਰ ਦੀ ਚਰਨ ਧੂੜ ਜਿਹੜੇ ਵੀ ਸਰੀਰ ਤੇ ਲੱਗੇਗੀ, ਉਹ ਸਰੀਰ ਨਿਰੋਗ ਹੋ ਜਾਵੇਗਾ। ਸੋ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਤੋਂ ਇਹ ਵਰਦਾਨ ਲੈ ਕੇ ਬਾਬਾ ਮੱਲ ਜੀ ਤੰਦਰੁਸਤ ਤੇ ਬਹੁਤ ਪ੍ਰਸੰਨ ਹੋ ਗਏ ਤੇ ਗੁਰੂ ਸਾਹਿਬ ਜੀ ਨਾਲ ਬਰਾਤੇ ਜਾਣ ਵਾਸਤੇ ਤਿਆਰ ਹੋ ਗਏ। ਸੋ ਗੁਰੂ ਸਾਹਿਬ ਜੀ ਦੇ ਇਸ ਵਰਦਾਨ ਦੇ ਨਾਲ ਸੰਗਤਾਂ ਅੱਜ ਵੀ ਇਸ ਸਥਾਨ ਤੇ ਆ ਕੇ ਲਾਹਾ ਪ੍ਰਾਪਤ ਕਰਦੀਆਂ ਹਨ। ਹਰ ਸ਼ਨੀਵਾਰ ਚੌਂਕੀ ਲੱਗਦੀ ਹੈ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਹਨ ਤੇ ਆਈ ਹੋਈ ਸੰਗਤ ਦੀ ਤੰਦਰੁਸਤੀ ਦੀ ਅਰਦਾਸ ਵੀ ਕੀਤੀ ਜਾਂਦੀ ਹੈ। ਸੰਗਤ ਸ਼ਨੀਵਾਰ ਦੇ ਦਿਨ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਬਾਬਾ ਮੱਲ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਗੁਰਦੁਆਰਾ ਸਾਹਿਬ ਮਾਲੜੀ ਸਾਹਿਬ ਹਾਜ਼ਰੀ ਭਰ ਕੇ ਦੇਹ ਅਰੋਗਤਾ ਹਾਸਲ ਕਰਦੀ ਹੈ। ਸੋ ਆਪ ਸਭ ਸੰਗਤਾਂ ਅੱਗੇ ਬੇਨਤੀ ਹੈ ਕਿ ਜੋ ਵੀ ਮਾਈ ਭਾਈ ਗੋਡਿਆਂ, ਜੋੜਾਂ ਜਾਂ ਸਰੀਰ ਦੇ ਕਿਸੇ ਵੀ ਰੋਗ ਦਾ ਸ਼ਿਕਾਰ ਹੋਈਆਂ ਹਨ ਸੰਗਤਾਂ, ਤੇ ਕਿਤੋਂ ਆਰਾਮ ਨਹੀਂ ਆ ਰਿਹਾ, ਤਾਂ ਇੱਕ ਵਾਰ ਪੂਰੀ ਸ਼ਰਧਾ ਨਾਲ ਗੁਰਦੁਆਰਾ ਮਾਲੜੀ ਸਾਹਿਬ ਸੱਤ ਚੌਂਕੀਆਂ ਭਰ ਕੇ ਲਾਹਾ ਪ੍ਰਾਪਤ ਕਰੋ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਇਸ ਸਥਾਨ ਤੇ ਆਏ। ਜਦੋਂ ਮੌ ਸਾਹਿਬ ਵਿਆਹੁਣ ਵਾਸਤੇ ਚੱਲੇ ਸਨ, ਇਸ ਸਥਾਨ ਤੇ ਜਦੋਂ ਆਏ ਤਾਂ ਬਾਬਾ ਮੱਲ ਜੀ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਬਹੁਤ ਪ੍ਰਸੰਨ ਹੋਏ ਅਤੇ ਉਸ ਸਮੇਂ ਬਾਬਾ ਮੱਲ ਜੀ ਜੋੜਾਂ ਦੇ ਦਰਦਾਂ ਨਾਲ ਬਹੁਤ ਗ੍ਰਸਤ ਸਨ। ਉੱਠਿਆ ਬੈਠਿਆ ਨਹੀਂ ਜਾ ਰਿਹਾ ਸੀ ਉਹਨਾਂ ਕੋਲ। ਉਹ ਵੀ ਸੰਗਤਾਂ ਇਸ ਅਸਥਾਨ ਤੇ ਸ਼ਰਧਾ ਨਾਲ, ਭਾਵਨਾ ਨਾਲ ਚੌਂਕੀਆਂ ਭਰਨਗੀਆਂ, ਸੱਤ ਚੌਂਕੀਆਂ, ਸੱਤ ਸ਼ਨੀਵਾਰ ਜੋ ਇਸ ਸਥਾਨ ਤੇ ਸੰਗਤਾਂ ਆਉਣਗੀਆਂ, ਉਹਨਾਂ ਦੇ ਦਰਦਾਂ ਦੇ ਰੋਗ, ਸਾਰੇ ਰੋਗ, ਜੋ ਵੀ ਰੋਗ ਹਨ ਸਰੀਰ ਦੇ, ਉਹ ਦੂਰ ਹੋਣਗੇ। ਇੱਥੇ ਜੋ ਚਰਨ ਧੂੜ ਹੈ ਪਿੱਪਲ ਦੇ ਥੱਲੇ, ਉਹ ਆਪਣੇ ਸਰੀਰ ਤੇ ਲਗਾਉਂਦੀਆਂ ਹਨ, ਜਿੱਥੇ ਜਿੱਥੇ ਦਰਦਾਂ ਹਨ, ਉਹ ਆਰਾਮ ਆਉਂਦਾ ਹੈ। ਸੰਗਤਾਂ ਠੀਕ ਰਾਜੀ ਹੋ ਕੇ ਜਾਂਦੀਆਂ ਹਨ। ਕਾਫੀ ਦੂਰ ਦੂਰ ਤੋਂ ਸੰਗਤਾਂ ਇੱਥੇ ਆਉਂਦੀਆਂ ਹਨ ਅਤੇ ਆਪਣੇ ਦੁੱਖ ਦੂਰ ਕਰਕੇ ਹੱਸਦੇ ਖੇਡਦੇ ਜਾਂਦੇ ਹਨ। ਕਈ ਵਾਰੀ ਅਸੀਂ ਇਹ ਦੇਖਿਆ ਵੀ ਹੈ ਕਿ ਵੀਲ ਚੇਅਰ ਤੇ ਆਉਂਦੇ ਹਨ ਕਈ ਸੰਗਤਾਂ, ਦਰਦਾਂ ਦੇ ਰੋਗੀ, ਜਦੋਂ ਹਾਜ਼ਰੀਆਂ ਭਰਦੇ ਹਨ, ਚੌਂਕੀ ਭਰਦੇ ਹਨ, ਤਾਂ ਇੱਥੇ ਆਣ ਕੇ ਚਰਨ ਧੂੜ ਲਾਉਂਦੇ ਹਨ, ਉਹ ਨਮਕ ਦਾ ਪ੍ਰਸ਼ਾਦ ਲੈਂਦੇ ਹਨ, ਛਕਦੇ ਹਨ, ਤਾਂ ਉਹ ਸਾਰੀਆਂ ਸੰਗਤਾਂ ਬਿਲਕੁਲ ਸਹੀ ਹੋ ਕੇ, ਨੌ ਨੂੰ ਤੰਦਰੁਸਤ ਹੋ ਕੇ ਇੱਥੋਂ ਜੋ ਉਹਨਾਂ ਨੂੰ ਚੱਕ ਕੇ ਜਾਂ ਵੀਲ ਚੇਅਰ ਤੇ ਲੈ ਕੇ ਆਉਂਦੇ ਹਨ, ਉਹ ਜਦੋਂ ਚੌਂਕੀਆਂ ਭਰਦੇ ਹਨ, ਹਾਜ਼ਰੀਆਂ ਭਰਦੇ ਹਨ ਮਹਾਰਾਜ ਦੇ ਸਥਾਨ ਦੀਆਂ, ਤਾਂ ਉਹ ਠੀਕ ਹੋ ਕੇ, ਤੰਦਰੁਸਤ ਹੋ ਕੇ ਇੱਥੋਂ ਜਾਂਦੀਆਂ ਹਨ। ਸੋ ਇਹ ਬਹੁਤ ਪਵਿੱਤਰ ਸਥਾਨ ਹੈ। ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਸੰਗਤਾਂ ਇਸ ਸਥਾਨ ਤੇ ਦਰਸ਼ਨ ਕਰਕੇ, ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰੋ ਅਤੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।